ਕੀ ਨਾਮ ਹੈ ਜੀ ਤੁਹਾਡਾ?
ਕਿਆ ਸਿੰਘ ਹੈ ਜੀ ਨਾਮ।
ਪਿੰਡ?
ਪਿੰਡ ਬਾਣੇ ਵਾਲੇ ਜੀ, ਆਪਣਾ ਮਾਛੀਵਾੜੇ ਦੇ ਲਾਗੇ।
ਅੱਛਾ ਜੀ, ਕੀ ਲੱਗਦੇ ਸੀ ਤੁਹਾਡੇ ਜਿਹਨਾਂ ਦੀ?
ਮੇਰੇ ਡੈਡੀ ਨੇ ਜੀ, ਪਾਪਾ।
ਤੁਸੀਂ ਨਾਲ ਸੀ ਟਰਾਲੀ ਦੇ ਵਿੱਚ ਮੌਜੂਦ ਸੀ?
ਹਾਂਜੀ, ਹਾਂਜੀ।
ਕਿਸ ਤਰ੍ਹਾਂ ਹੋਇਆ ਹਾਦਸਾ?
ਹਾਦਸਾ ਇਸ ਤਰ੍ਹਾਂ ਸੀਗਾ, ਭੱਠਾ ਸਾਹਿਬ ਦੇ ਕੋਲ ਆਪਣੇ ਅਨੰਦਪੁਰ ਸਾਹਿਬ ਗਏ ਸੀਗੇ ਅਸੀਂ।
ਹਾਂਜੀ।
ਯਾਤਰਾ ਤੋਂ ਆ ਰਹੇ ਸੀ ਵਾਪਸ।
ਹਾਂਜੀ।
ਹਾਂਜੀ, ਤੇ ਆਪਣੇ ਰਾਹ ਦੇ ਵਿੱਚ ਜਿੱਦਾਂ ਫੁੱਟਬਾਲ ਸੀਗਾ, ਉਸ ਤੋਂ ਟਰੈਕਟਰ ਆ ਰਿਹਾ ਸੀਗਾ ਰਸਤੇ ਤੋਂ ਭੱਠਾ ਸਾਹਿਬ ਤੋਂ। ਤੇ ਅੱਗੇ ਅਚਾਨਕ ਮਤਲਬ ਕੁਝ ਦਿਖਿਆ ਨਹੀਂ ਹੈਗਾ ਟਰੈਕ ਤੋਂ, ਉੱਥੇ ਕੋਈ ਹੈ ਨਹੀਂ, ਪ੍ਰਬੰਧ ਨਹੀਂ ਹੈਗਾ ਕੋਈ ਸਾਹਮਣੇ ਜਿੱਦਾਂ ਪਤਾ ਲੱਗ ਜੇ ਜਾਂ ਕੁਛ।
ਹਾਂਜੀ।
ਹਾਂਜੀ, ਇੱਕ ਸਿੰਗਲ ਰਸਤਾ ਸੀਗਾ, ਸਿੰਗਲ ਰਸਤੇ ਤੋਂ ਅੱਗੇ ਅਚਾਨਕ ਡਬਲ ਹੋ ਗਿਆ, ਜਿੱਦਾਂ ਮਤਲਬ ਫੁੱਟਬਾਲ ਆ ਗਿਆ। ਉੱਤੇ ਟਰੈਕਟਰ ਆਪਣੇ ਬੈਲੈਂਸ ਵਿਗੜ ਗਿਆ ਟਰੈਕਟਰ ਦਾ। ਟਾਇਰ ਤੇ ਚੜ੍ਹ ਗਿਆ ਬੈਲ ਫੁੱਟਬਾਲ ਦੇ, ਉੱਤੋਂ ਬੈਲੈਂਸ ਵਿਗੜਿਆ ਤੇ ਬਸ ਅਚਾਨਕ ਪਤਾ ਨਹੀਂ ਲੱਗਾ। ਨਾਲ ਪਾਪਾ ਸੀਗੇ ਮੇਰੇ ਤੇ ਤਾਇਆ ਸੀਗੇ ਮੇਰੇ।
ਚਲਾ ਕੌਣ ਰਿਹਾ ਸੀ?
ਪਾਪਾ ਚਲਾ ਰਹੇ ਸੀ।
ਕਿੰਨੇ ਜਣਿਆਂ ਦੀ ਮੌਤ ਹੋਈ?
ਦੋ ਜਣੇ।
ਦੂਜੇ ਕੌਣ ਸੀ?
ਤਾਇਆ ਸੀਗੇ।
ਕੀ ਨਾਮ ਉਹਨਾਂ ਦਾ?
ਤਾਇਆ ਆਪਣੇ ਤਾਰਾ ਸਿੰਘ ਨਾਮ ਉਹਨਾਂ ਦਾ।
ਜ਼ਖਮੀ ਕਿੰਨੇ ਕੁ ਸੱਟਾਂ ਲੱਗੀਆਂ ਟਰਾਲੀ ਦੇ ਵਿੱਚ?
ਹਾਂਜੀ।
ਕਿੰਨੀ ਕੁ ਸੱਟਾਂ ਲੱਗੀਆਂ ਜਿਹੜੇ ਬਾਕੀ ਨਾਲ ਸੀ, ਕਿੰਨੇ ਕੁ ਲੋਕ ਹੋਣਗੇ?
ਕਾਫੀ ਸੱਟ ਲੱਗੀ ਆ ਜੀ ਸੰਗਤ ਸਾਰਿਆਂ ਦੇ।
ਪਹਿਲੀ ਵਾਰ ਗਏ ਸੀ?
ਨਹੀਂ ਜੀ, ਅੱਗੇ ਵੀ ਜਾਈਦਾ ਵੈਸੇ।
ਤੁਹਾਡੇ ਕਿੰਨੇ ਕੁ ਲੱਗੀਆਂ, ਦੇਖ ਰਿਹਾ ਬਾਂਹ ਦੇ ਵਿੱਚ?
ਮੇਰੇ ਕਾਫੀ ਨੁਕਸਾਨ ਆਪਣੇ ਹੋਇਆ ਜੀ, ਗਰਦਨ ਆਪਣੇ ਸਿਰ ਦੇ ਕੋਲ, ਪਿੱਛੇ ਸਿਰ ਤੇ ਮੋਢੇ ਤੇ।
ਫ੍ਰੈਕਚਰ ਹੋ ਗਿਆ। ਫ੍ਰੈਕਚਰ ਹੋ
ਤੇ ਬਾਂਹ ਆਪਣੇ ਸਾਰੀ।
ਕੀ ਨਾਮ ਹੈ ਜੀ?
ਮੇਰਾ?
ਹਾਂਜੀ।
ਕੈਲਾਸ਼ ਕੌਰ।
ਕੀ ਗੱਲਬਾਤ ਹੋਈ ਹੈ ਕੱਲ੍ਹ ਤੁਹਾਡੇ ਕੀ?
ਗੱਲਬਾਤ ਕੋਈ ਨਹੀਂ ਹੋਈ, ਲੰਗਰ ਖਾਧਾ, ਤੇਲ ਪਵਾਇਆ, ਟਰੈਲੀ ਤੇ ਬਹਿ ਗਏ ਨੇ। ਔਰ ਰੱਬ ਜਾਣੇ, ਉਹ ਇੱਕੋ ਵਾਰੀ ਹੁੱਕ ਘਰੇ ਨਿਕਲ ਗਈ। ਅਸੀਂ ਟਰੈਲੀ 'ਚ ਸੁੱਤੀਆਂ, ਉਹ ਟਰੈਲੀ ਉਛਲਣ ਲੱਗ ਪਈ, ਸਾਰੇ ਮੂਧੇ ਸਿੱਧੇ ਵਿੱਚ। ਮੈਂ ਬਾਹਰ ਮੁੰਡੇ ਨੂੰ ਪੋਤਰੇ, ਮੈਂ ਕਿਹਾ, ਮੁੰਡਾ ਚੱਲ ਬਾਂਹ ਫੜ ਕੇ ਕੁਰਸੀ ਡਾਹ, ਮੈਂ ਉੱਤਾਂ। ਐ ਲੈ ਕੇ ਤੇ ਮੈਂ ਕਿਹਾ, ਕੋਨਾ ਡੈਡੀ ਕਿੱਥੇ ਗਏ, ਡੈਡੀ ਕਿੱਥੇ ਗਏ? ਉਹ ਮੁੰਡੇ ਨਾਲ ਨੱਠ ਭੱਜ ਗਏ। ਜਿਹੜੇ ਗਏ ਵੇਖੇ ਤਾਂ ਮਗਰ ਪਿਆ, ਪਰਨੇ ਪੁਰਨੇ ਉਹਦੇ ਲੱਥੇ ਪਏ। ਮੈਂ ਮੂੰਹ ਚ ਉਂਗਲਾਂ ਪਾਵਾਂ, ਕੋਈ ਨਾ ਸੋਝੀ ਬੋਝੀ।
ਕੀ ਲੱਗਦਾ, ਕੀ ਨਾਮ ਸੀਗਾ ਤੁਹਾਡੇ?
ਤਾਰਾ ਸਿੰਘ।
ਤਾਰਾ ਸਿੰਘ ਦੇ ਤੁਹਾਡੇ ਪਤੀ ਸੀਗੇ?
ਮੇਰੇ ਤਾਂ।
ਅੱਛਾ ਜੀ, ਮੌਕੇ ਤੇ ਹੀ ਮੌਤ ਹੋ ਗਈ ਉਹਨਾਂ ਦੀ?
ਹਾਂ।
ਤੇ ਟਰਾਲੀ ਤੇਜ਼ ਸੀ ਜ਼ਿਆਦਾ ਜਾਂ ਕੀ ਲੱਗ ਰਿਹਾ?
ਤੇਜ਼ ਕੋਈ ਨਹੀਂ, ਬੈਠੀ ਸੀ, ਰੱਬ ਜਾਣੇ ਖੋਲੀ ਆਂਦੀ ਆ।
ਅੱਛਾ ਜੀ।
ਉਹ ਜਿਹੜੇ ਟਰੈਲੀ 'ਚ ਬੱਚੇ ਉਛਲਣ ਲੱਗ ਪਏ। ਇੰਨਾ ਸ਼ੁਕਰ ਕੋਈ ਡਿੱਗਾ ਨਹੀਂ, ਕੋਈ ਨੁਕਸਾਨ ਨਹੀਂ ਹੋਇਆ। ਥੋੜੇ ਬਹੁਤੀਆਂ ਸੱਟਾਂ ਲੱਗੀਆਂ, ਮੈਨੂੰ ਕੋਈ ਨਹੀਂ ਸੋਝੀ।
ਬਾਕੀ ਕਿੰਨੇ ਕੁ ਜਾਣੇ ਬੰਦਿਆਂ ਨੂੰ ਸੱਟਾਂ ਲੱਗੀਆਂ?
ਇੰਨਾ ਮੈਨੂੰ ਸਮਝ ਦੇ ਹੀ ਲੈ ਕੇ ਨੱਥਾ।
ਅੱਛਾ ਜੀ, ਤੁਹਾਡੇ ਤਾਂ ਨਹੀਂ ਕਿਤੇ ਕੋਈ ਸੱਟ ਲੱਗੀ?
ਨਹੀਂ, ਸਾਡੇ ਨਹੀਂ ਲੱਗੀ ਸੱਟ।
ਠੀਕ। ਹਾਂ। ਕੀ ਨਾਮ ਹੈ ਜੀ ਤੁਹਾਡਾ?
ਸਤਨਾਮ ਸਿੰਘ ਜੀ।
ਕੀ ਲੱਗਦੇ ਸੀ ਮ੍ਰਿਤਕ ਜਿਹਨਾਂ ਦੀ ਡੈਥ ਹੋਈ ਹੈ?
ਡੈਡੀ ਜੀ ਸਾਡੇ।
ਕੀ ਗੱਲਬਾਤ ਹੋਈ ਹੈ?
ਗੱਲਬਾਤ ਜੀ, ਉਹ ਉੱਥੇ ਅਨੰਦਪੁਰ ਗਏ ਸੀ, ਮੱਥਾ ਟੇਕਣ ਗਏ ਸੀ। ਉੱਧਰੋਂ ਆਉਂਦੇ ਪਏ ਸੀ ਤੇ ਰੋਪੜ ਆ ਕੇ ਕੋਈ ਉਹਨਾਂ ਨੂੰ ਪਤਾ ਨਹੀਂ ਲੱਗਾ, ਰੈਂਪ ਜਿਹਾ ਸੀ ਉੱਥੇ। ਰੈਂਪ ਤੋਂ ਟਰੈਕਟਰ ਉਹਨਾਂ ਤੋਂ ਸਾਂਭਿਆ ਨਹੀਂ ਗਿਆ ਜੀ। ਉਹਦੇ ਕਰਕੇ ਉਹਨਾਂ ਦਾ ਐਕਸੀਡੈਂਟ ਜਿਹਾ ਹੋ ਗਿਆ ਜੀ। ਤੇ ਆਪਣੀ ਮੌਤ ਜੀ ਹੋ ਗਈ ਉਹਨਾਂ ਦੀ।
ਟਰੈਕਟਰ ਚਲਾ ਰਹੇ ਸੀ ਉਹ?
ਨਹੀਂ ਜੀ, ਬੈਠੇ ਸੀ, ਮਗਰਾੜ ਤੇ ਬੈਠੇ ਹੋਏ ਸੀ।
ਅੱਛਾ ਜੀ, ਕਿੰਨੇ ਕੁ ਜਾਣੇ ਸੀ ਟਰੈਕਟਰ ਦੇ ਵਿੱਚ ਉਹ?
ਪਿੱਛੇ ਤੇ ਟਰਾਲੀ ਭਰੀ ਹੋਈ ਸੀ।
ਅੱਛਾ ਜੀ।
ਤੇ ਮੂਹਰੇ ਦੋ ਜਣੇ ਬੈਠੇ ਹੋਏ, ਇੱਕ ਤੇ ਚਲਾ ਰਿਹਾ ਸੀ ਤੇ ਆਪਾਂ ਸਾਡੇ ਬੈਠੇ ਹੋਏ ਸੀ ਨਾਲ।
ਤੁਸੀਂ ਨਾਲ ਸੀਗੇ?
ਨਹੀਂ ਜੀ, ਮੈਂ MP।
ਕਿੰਨੇ ਜਣਿਆਂ ਦੀ ਮੌਤ ਹੋਈ?
ਦੋ ਜਣੇ ਦੀ ਮੌਤ ਹੋਈ ਹੈ ਜੀ।
ਕਿੱਥੋਂ ਦੇ ਨੇ ਰਹਿਣੇ ਵਾਲੇ ਦੋਨੋਂ?
ਮਾਣੇਵਾਲ ਦੇ ਹੈ ਜੀ।
ਠੀਕ ਹੈ ਜੀ, ਵਾਪਸੀ ਆ ਰਹੇ ਸੀਗੇ?
ਹਾਂਜੀ, ਵਾਪਸੀ ਆ ਰਹੇ ਉੱਥੋਂ ਮੱਥਾ ਟੇਕ ਕੇ।
ਪਹਿਲੀ ਵਾਰ ਗਏ ਸੀ ਜਾਂ ਹਰ ਸਾਲ ਜਾਂਦੇ?
ਨਹੀਂ ਜਾਂਦੇ, ਹਰ ਸਾਲ ਜਾਂਦੇ ਆ ਜੀ।
ਅੱਛਾ ਜੀ, ਹੋਰ ਕਿੰਨੇ?
ਹਾਂਜੀ।
ਕੀ ਨਾਮ ਹੈ ਜੀ ਤੁਹਾਡਾ?
ਬਲਵਿੰਦਰ ਸਿੰਘ।
ਪਿੰਡ?
ਮਾਣੇਵਾਲ।
ਜਿਹੜਾ ਹਾਦਸਾ ਹੋਇਆ ਇੱਕ ਹੋਲੇ ਮਹੱਲੇ ਦਾ, ਕੀ ਗੱਲ ਹੋਈ, ਕੀ ਮਾਮਲਾ ਸੀ?
ਇਹ 14 ਤਰੀਕ ਨੂੰ ਗਏ ਨੇ ਪਿੰਡੋਂ ਮਾਣੇਵਾਲ ਤੋਂ ਆਨੰਦਪੁਰ ਹੋਲੇ ਮਹੱਲੇ ਤੇ। ਇਹ 20 ਸਾਲ ਤੋਂ ਜਾ ਰਹੀ ਤੇ ਆਉਂਦੇ ਪਏ ਸੀ, ਰਸਤੇ ਵਿੱਚ ਇਹਨਾਂ ਨੂੰ ਦਿਖਿਆ ਨਹੀਂ ਗਾ, ਫੁੱਟ ਵਾਸਤੇ ਟਰੈਕਟਰ ਚੜ੍ਹ ਗਏ। ਜਿਹੜਾ ਧਾਰਾ ਸਿੰਘ ਸੀ ਚਾਚਾ ਸਾਡਾ, ਇਹ ਪਿੱਛੇ ਗਿਰ ਗਏ। ਇਹਦੀ ਗਿਰਦਿਆਂ ਸਾਰੀ ਮੌਤ ਹੋ ਗਈ ਹੈ। ਤੇ ਜਿਹੜੇ ਚਲਾ ਰਹੇ ਸੀ ਉਹ ਥੋੜਾ ਅੱਗੇ ਜਾ ਕੇ 1.5-2 ਘੰਟੇ ਮਗਰੋਂ ਹਸਪਤਾਲ, ਸਿਵਲ ਹਸਪਤਾਲ ਰੋਪੜ ਦੇ ਵਿੱਚ ਜਾ ਕੇ ਉਹਨਾਂ ਦੀ ਮੌਤ ਹੋ ਗਈ।
ਚਲਾਉਣੇ ਵਾਲੇ ਦਾ ਕੀ ਨਾਮ ਸੀ?
ਗੋਬਿੰਦ ਸਿੰਘ ਜੀ, ਲੰਬੜਦਾਰ ਸੀ ਉਹ ਪਿੰਡ ਦਾ, ਮੌਜੂਦਾ ਲੰਬੜਦਾਰ ਸੀ। ਤੇ ਟਰੈਕਟਰ 'ਚ ਬੜੇ ਕਾਫੀ ਟਰਾਲੀ ਭਰੀ ਸੀ, ਖੜ ਕੇ ਮੁੰਡੇ ਬੈਠੇ ਸੀ, ਕੋਈ ਬੈਠੇ ਖੜੇ ਸੀ।
ਹੋਰ ਕਿੰਨੇ ਕੁ ਜਾਣੇ ਸੀ ਟਰੈਕਟਰ ਵਿੱਚ? ਜ਼ਖਮੀ ਕਿੰਨੇ ਕਿੰਨੇ ਸੱਟਾਂ ਕਿੰਨੇ ਹੋਏ?
ਜ਼ਖਮੀ ਤਕਰੀਬਨ ਤੋਂ ਤਕਰੀਬਨ 5-7 ਬੰਦੇ ਵਿੱਚ, 10 ਬੰਦੇ ਲੇਡੀ ਦੇ ਵਿੱਚ ਸਾਰੇ ਆ ਵੀ ਹੋ ਗਏ, 10-12 ਬੰਦੇ ਜ਼ਖਮੀ ਹੋ ਗਏ ਨੇ, ਜਿਨ੍ਹਾਂ ਵਿੱਚ ਦੋਵਾਂ ਦੀ ਮੌਤ ਹੋਈ ਹੈ।
ਠੀਕ ਹੈ।
ਧਾਰਾ ਸਿੰਘ ਦੀ ਤੇ ਗੋਬਿੰਦ ਸਿੰਘ ਦੀ, ਪਿੰਡ ਮਾਣੇਵਾਲ ਵਿਖੇ ਇਹਨਾਂ ਦੀ ਮੌਤ ਹੋਈ ਹੈ।
ਤੁਸੀਂ ਉਹਨਾਂ ਦੇ ਕੁਝ ਰਿਸ਼ਤੇਦਾਰ ਲੱਗਦੇ ਹੋ?
ਅਸੀਂ, ਉਹ ਮੇਰਾ ਚਾਚਾ ਲੱਗਦਾ ਸੀ ਤੇ ਮੈਂ ਉਹਦਾ ਭਤੀਜਾ ਸੀ।
ਕਿਹਨਾਂ ਦੇ?
ਇਹ ਧਾਰਾ ਸਿੰਘ ਦੀ।
ਠੀਕ।
ਉਹ ਵੀ ਰਿਸ਼ਤੇ ਵਿੱਚੋਂ ਗੋਬਿੰਦ ਸਿੰਘ ਵੀ ਚਾਚਾ ਹੀ ਲੱਗਦਾ ਸੀ ਤੇ ਲੰਬੜਦਾਰ ਸੀ ਪਿੰਡ ਦਾ ਉਹ। ਕੋਈ ਐਸੀ ਕੋਈ ਗੱਲਬਾਤ ਨਹੀਂ, ਜਿੱਦਾਂ ਦਾ ਕੋਈ ਵੀ ਇਹ ਕੰਮ ਹੋਇਆ, ਬਹੁਤ ਮਾੜਾ ਹੋਇਆ।